ਹਾਂ, ਹਾਂ, ਇੱਕ ਆ ਬੈਠੀ ਆ। ਹਾਏ ਹਾਏ, ਅੱਜ ਧੁੱਪ ਬੜੀ ਆ। ਕੱਪੜੇ ਕੋਈ ਕਿਧਰੇ ਪਾ ਦੇ, ਕੋਈ ਕਿਧਰੇ ਪਾ ਤੇ। ਪੱਗਾਂ ਮੈਂ ਲਾਹ ਲਈਆਂ ਤੇ ਕੱਪੜੇ ਫੋਲ ਫਾਲ ਕੇ ਪਾ ਤੇ ਐਵੇਂ ਚਲੋ, ਹਨਾ। ਹੁਣ ਦੁਪਹਿਰ ਦੀ ਰੋਟੀ ਪਾਣੀ ਲਾ ਕੇ ਹੁਣ ਚਾਹ ਬਣਾਉਣੇ ਆ ਜੀ। ਹੁਣ ਬਣਾ ਲਈਏ ਚਾਹ। ਰੋਟੀ ਵਾਲੇ ਭਾਂਡੇ ਫਿਰ ਮਾਂਜੂੰਗੀ। ਤੇ ਹੁਣ ਆਪਾਂ ਬਣਾ ਲਈਏ ਚਾਹ, ਕੱਢ ਦੂੰਗੀ, ਵਿੱਚੇ ਪਾ ਲਾਂਗੇ, ਗਲਾਸ 'ਚ ਕੱਢ ਦੂੰਗੀ। ਅੱਜ ਆਪਾਂ ਨੇ ਕਰ ਲਿਆ ਤੇਲ ਗਰਮ। ਹੁਣ ਬਣਾਉਣੇ ਆ ਪਿਆਜ਼। ਲਓ ਜੀ, ਇਹ ਪਨੀਰ ਪਾੜ ਲਿਆ ਸੀਗਾ ਆਪਾਂ ਨੇ, ਪਨੀਰ ਰੱਖਤਾ ਸੀਗਾ ਫਰਿੱਜ 'ਚ, ਇਹ ਦੇਖੋ ਦੁੱਧ ਤੋਂ। ਅੱਜ ਬਣਾਵਾਂਗੇ ਸਬਜ਼ੀ ਆਪਾਂ। ਉੱਪਰ ਸਿੱਕਰੀ ਜਿਹੀ ਆ ਗਈ, ਇਹਨੂੰ ਮਿਕਸ ਕਰਕੇ ਐਵੇਂ ਪਾ ਦਾਂਗੇ ਸਬਜ਼ੀ 'ਚ। ਇਹ ਦੇਖੋ। ਤੇ ਲਓ ਜੀ, ਪਿਆਜ਼ ਆਪਣੇ ਭੁੱਜ ਗਏ ਵਧੀਆ, ਖਾਸੇ ਭੁੱਜ ਗਏ ਇੱਕ ਪਾਸੇ ਤੋਂ, ਤਾਂ ਇਹ ਘੁੰਮ ਜਾਂਦੀ ਆ। ਹੁਣ ਇਹ 'ਚ ਪਾ ਦਈਏ ਆਪਾਂ ਨੂਣ ਤੇ ਮਿਰਚ ਤੇ ਹਲਦੀ। ਅੱਜ ਹਰੀਆਂ ਮਿਰਚਾਂ ਮੈਂ ਕੱਟੀਆਂ ਨਹੀਂ ਹੈਗੀਆਂ, ਹੈ ਨਹੀਂ ਸੀਗੀਆਂ, ਭੁੱਲ ਗਈ, ਕੱਲ੍ਹ ਮੰਗਾਉਣੀਆਂ, ਹਨਾ। ਹੁਣ ਸਬਜ਼ੀ 'ਚ ਪਾ ਦਈਏ ਨੂਣ, ਇਹ 'ਚ ਹਲਦੀ ਪਾ ਦਈਏ ਪਹਿਲਾਂ, ਹਨਾ, ਫੇਰ ਪਾ ਦਈਏ ਨੂਣ। ਨੂਣ ਰੱਖਾਂਗੇ ਥੋੜ੍ਹਾ, ਦੇਖ ਕੇ ਪਾ ਲਾਂਗੇ, ਕਿਤੇ ਹੋਰ ਜ਼ਿਆਦਾ ਹੋ ਜਾਵੇ। ਮਿਰਚਾਂ ਪਾ ਦਾਂ ਹੁਣ। ਲਓ ਜੀ, ਪਾ ਤੀ ਨੂਣ ਮਿਰਚ ਪਾ ਤਾ, ਹੁਣ ਮਿਕਸ ਕਰ ਦਈਏ, ਇਹਨੂੰ ਰਲਾ ਦਈਏ। ਇੱਥੇ ਇੱਕ ਮੈਨੂੰ ਛੋਟਾ ਜਿਹਾ ਗੱਠਾ ਲੱਗਦਾ, ਖਨੀ ਹੀ ਲੱਗਦਾ ਭੁਲੇਖਾ, ਹਨਾ। ਛੋਟੇ ਛੋਟਿਆਂ ਦਾ ਪਤਾ ਹੀ ਨਹੀਂ ਲੱਗਿਆ, ਉਹ ਤਾਂ ਮੈਂ ਦੇਖ ਕੇ ਧਿਆਨ ਨਾਲ ਪੱਟਿਆ, ਪਰ ਦੇਖੀ ਜਾਊ, ਚਲੋ, ਹਨਾ, ਦੇਖੀ ਜਾਊ ਕੀ ਬਣਦਾ। ਤੇ ਹੁਣ ਇਹਨੂੰ ਢੱਕ ਦਿੰਦੇ ਹਾਂ, ਥੋੜ੍ਹੀ ਜਿਹੀ ਘੱਟ ਕਰ ਦਿੰਦੇ ਹਾਂ, ਘੱਟ ਕਰਕੇ ਤੇ ਰਿੱਝ ਜੂਗੀ ਥੋੜ੍ਹੀ ਜਿਹੀ, ਫੇਰ ਪਾ ਦਾਂਗੇ ਪਨੀਰ ਆਪਾਂ। ਹੁਣ ਧੁੱਪ ਨਿਕਲ ਆਈ, ਪਹਿਲਾਂ ਮੀਂਹ ਆ ਗਿਆ ਸੀਗਾ, ਹੁਣ ਫੇਰ ਧੁੱਪ ਨਿਕਲ ਆਈ। ਹੁਣ ਕੱਪੜੇ ਫੇਰ ਪਾ ਤੇ ਮੈਂ। ਚਲੋ ਜੀ, ਲਓ ਜੀ, ਪਿਆਜ਼ ਆਪਣੇ ਭੁੱਜ ਗਏ, ਲੂਣ ਮਿਰਚ ਰਲ ਗਿਆ। ਹੁਣ ਇਹ 'ਚ ਪਾ ਦਾਂ ਪਨੀਰ। ਪਨੀਰ ਐਵੇਂ ਭੋਰ ਕੇ ਪਾਉਂਗੀ ਹੁਣ। ਲਓ ਜੀ, ਪਨੀਰ ਪਾਤਾ, ਹੁਣ ਇਹਨੂੰ ਮਿਕਸ ਕਰ ਦਾਂ ਮੈਂ, ਰਲਾ ਦਾਂ ਵਿੱਚ। ਅੱਜ ਬਣਾਈ ਆਪਾਂ ਨੇ ਭੁਰਜੀ ਪਨੀਰ ਦੀ, ਥੋੜ੍ਹਾ ਜਿਹਾ ਵਿੱਚ ਰਲ ਜਾਵੇ। ਇੱਧਰਲੇ ਕੋਠੇ ਤੇ ਕਬਾੜ ਕਿੰਨਾ ਹੋਇਆ ਪਿਆ, ਕਬਾੜ ਹੀ ਕਬਾੜ। ਬਾਹਲਾ, ਐਤਕੀਂ ਇਹਨਾਂ ਨੇ ਸਪਰੇਅ ਨਹੀਂ ਕਰੀ। ਲਓ ਜੀ, ਥਮਲੇ ਬਣਾਏ ਨੇ, ਉਹ ਪੱਥੇ ਆ ਚੱਕ। ਕਾਹਦੇ ਵਾਸਤੇ ਪੱਥੇ? ਹਾਲੇ ਸਮਾਨ ਉਵੇਂ ਹੀ ਪਿਆ, ਧੁੱਪ ਬੜੀ ਆ। ਹੁਣ ਮੈਂ ਪਹਿਲਾਂ ਕਹਿੰਦੀ ਸੀਗੀ ਇੱਥੋਂ ਸਾਫ਼ ਕਰ ਦੂੰਗੀ, ਪਰ ਹੁਣ ਧੁੱਪ ਬੜੀ ਆ, ਗਰਮੀ ਬਹੁਤ ਹੋਈ ਪਈ ਆ। ਕੋਠੇ ਤੇ ਆ ਤਾਂ ਗਈ ਮੈਂ, ਤੇ ਦੇਖਾਂਗੇ ਸ਼ਾਮ ਨੂੰ ਜਾਂ ਸਵੇਰੇ ਦੇਖ ਦੂੰਗੀ। ਹੁਣ ਮੈਂ ਸਬਜ਼ੀ ਬਣਾ ਰਹੀ ਸੀਗੀ, ਦੇਖਦੀ ਹਾਂ ਜਾ ਕੇ ਸਬਜ਼ੀ।
ਤੇ ਲੋ ਜੀ, ਆਪਾਂ ਆ ਗਏ ਨੀਚੇ, ਆ ਕੇ ਹੁਣ ਸਬਜ਼ੀ ਦੇਖਦੀ ਹਾਂ। ਸਬਜ਼ੀ ਆਪਣੀ ਬਣ ਗਈ ਆ, ਇਹਨੂੰ ਮਿਕਸ ਕਰਦਾ ਹਲੇ ਚੰਗੀ ਤਰ੍ਹਾਂ। ਰੋਟੀ ਲਾਹੂੰਗੀ ਫੇਰ ਮੈਂ ਠਹਿਰ ਕੇ, ਕਿਉਂਕਿ ਫਿਰ ਹੁਣ ਲੇਟ ਰੋਟੀ ਖਾਂਦੇ ਨੇ ਦੁੱਧ ਦੱਧ ਪਾ ਕੇ ਆ ਕੇ। ਨਹੀਂ, ਪਹਿਲਾਂ ਮੈਂ ਇਸ ਵੇਲੇ ਨੂੰ ਲਾ ਲੈਂਦੀ ਸੀਗੀ, ਵਧੀਆ ਕੰਮ ਨਿਬੜ ਜਾਂਦਾ ਸੀ। ਹੁਣ ਰੋਟੀ ਖਾਂਦੇ ਨੇ ਲੇਟ, ਉਹਦੇ ਕਰਕੇ ਮੈਂ ਮਿਕਸ ਕਰਕੇ ਰੱਖ ਦੇਣੀ ਆ ਢੱਕ ਕੇ, ਤੇ ਢੱਕ ਕੇ ਰੱਖ ਦੇਣੀ ਆ। ਤੇ ਜਦੋਂ ਖਾਣੀ ਹੋ ਉਦੋਂ ਹੀ ਫਿਰ, ਨਾਲ ਤਾਂ ਗਰਮ ਕਰ ਲੂੰਗੀ, ਇਹਦੇ ਵਿੱਚੋਂ ਕੱਢਦੀ ਨਹੀਂ ਹੈਗੀ ਸਬਜ਼ੀ, ਫਿਰ ਕੱਢ ਦੂੰਗੀ ਬਾਅਦ 'ਚ ਕੌਲੇ 'ਚ ਜਿੰਨੀ ਕੁ ਬਚੂਗੀ ਰੋਟੀ ਖਾਧੀ ਤੋਂ ਬਾਅਦ, ਹੈ ਨਾ। ਇੰਨੀ ਰੱਖ ਦੇਣੀ ਇੱਕ ਢੱਕ ਕੇ, ਫਿਰ ਰੋਟੀ ਲਾਉਣੀ ਆ ਫਿਰ ਮੈਂ ਠਹਿਰ ਕੇ। ਆਟਾ ਊਟਾ ਗੁੰਨਤਾ, ਭਾਂਡੇ ਮਾਂਜਦਾ ਦੁੱਧ ਵਾਲੀ। ਤੇ ਇੰਨੀ ਆਪਾਂ ਅੱਜ ਕਰ ਆਉਂਦੇ ਹਾਂ ਸੈਰ ਥੋੜ੍ਹਾ ਜਿਹਾ, ਫਿਰ ਆ ਕੇ ਰੋਟੀ ਲਾ ਲੂੰਗੀ। ਤੇ ਸਬਜ਼ੀ ਆਪਣੀ ਰਿੱਝੀ ਪਈ ਆ, ਬਾਕੀ ਦੇਖਦੇ ਹਾਂ। ਅੱਜ ਗਰਮੀ 'ਚ ਜੀਅ ਵੀ ਨਹੀਂ ਕਰਦਾ ਵੈਸੇ ਜਾਣ ਨੂੰ, ਹੁਣ ਗਰਮੀ ਬਹੁਤ ਆ, ਹੈ ਨਾ, ਗਰਮੀ ਬਹੁਤ ਆ, ਜਾਣ ਨੂੰ ਵੀ ਨਹੀਂ ਦਿਲ ਕਰਦਾ। ਦੇਖਦੀ ਹਾਂ ਫਿਰ ਮੈਂ। ਤੇ ਲੋ ਜੀ, ਵਾਹਿਗੁਰੂ ਜੀ, ਇੰਨੇ ਦੇਖਦੇ ਹਾਂ। ਸਬਜ਼ੀ ਢੱਕ ਕੇ ਰੱਖ ਦਿੰਦੇ। ਅੱਜ ਤਾਂ ਸਵੇਰ ਦੀ ਗਰਮੀ ਬਹੁਤ ਆ, ਕੱਲ੍ਹ ਕੁੱਲ੍ਹ ਨੂੰ ਮੀਂਹ ਮੂੰਹ ਦਾ ਪ੍ਰੋਗਰਾਮ ਹੋਊਗਾ, ਦੇਖੀ ਜਾਊਗੀ। ਗਰਮੀ ਕੱਲ੍ਹ ਦੀ ਬਹੁਤ ਹੈ, ਬਹੁਤ ਜ਼ਿਆਦਾ ਹੀ ਹੋਈ ਪਈ ਆ ਗਰਮੀ। ਰਸੋਈ 'ਚ ਵੀ ਨਹੀਂ ਜੀਅ ਕਰਦਾ ਵੜਨ ਨੂੰ, ਰੋਟੀ ਪਕਾਉਣ ਨੂੰ ਵੀ ਨਹੀਂ ਜੀਅ ਕਰਦਾ, ਨਾ ਖਾਓ ਨਾ ਪਕਾਓ, ਹੈ ਨਾ। ਗਰਮੀ 'ਚ ਤਾਂ ਐਵੇਂ ਕਰਦਾ ਰਸੋਈ 'ਚ ਜਾਓ ਹੀ ਨਾ। ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।